पंचायत चुनाव को लेकर जिला पठानकोट प्रशासन द्वारा दो दिन पहले ग्राम पंचायतों की आरक्षित सीटों को लेकर जारी की गई सूची के आधार पर प्रशासन द्वारा बमियाल ब्लॉक के अंतर्गत आने वाले गांव मस्तपुर एमा की सीट को अनुसूचित जाति के साथ साथ पांच सदस्यों के लिए आरक्षित कर दिया गया है, जिसमें से चार सदस्य अनुसूचित जाति के लिए भी आरक्षित कर दिए गए और एक सदस्य की सीट केवल सामान्य महिला के लिए रखी गई, जिसके कारण गांव के लोग प्रशासन के इस फैसले का विरोध कर रहे हैं। आज गांव के पूर्व सरपंच जगिंदर पाल और उनके साथियों ने एक प्रेस कॉन्फ्रेंस के दौरान जिला प्रशासन के इस फैसले का विरोध किया। उन्होंने कहा कि इमा की आबादी लगभग चार सौ है, जिसमें पचास प्रतिशत सामान्य जाति के लोग और पचास प्रतिशत अनुसूचित जाति के लोग रहते हैं, लेकिन जब भी प्रशासन इस गांव के लिए आरक्षित सीटों की सूची तैयार करता है तो हर बार अधिकांश आरक्षित सीटें दी जाती हैं। उन्होंने कहा कि पिछली योजना में इस गांव के सरपंच की सीट भी अनुसूचित जाति के लिए आरक्षित थी और इसके साथ ही पांच सदस्यों में से केवल एक सीट अनुसूचित जाति के लिए आरक्षित थी। उन्होंने कहा कि इस बार प्रशासन द्वारा सीमा निर्धारित की गई है, जहां सरपंच की सीट अनुसूचित जाति के लिए रखी गई है, लेकिन इसके साथ ही पांच सदस्य सीटें हैं, जिनमें दो महिला अनुसूचित जाति से मेल खाती हैं, केवल एक सीट सामान्य के लिए रखी गई है, वह भी महिला के लिए, जिसके कारण सामान्य वर्ग के साथ प्रशासन द्वारा इस गांव में पक्षपात किया जा रहा है। अभी भी समय है कि प्रशासन इस सूची को दुरुस्त करे और कम से कम सदस्यों के लिए आरक्षित सीटों को समान रूप से वितरित करे, ताकि सभी को चुनाव लड़ने का अधिकार मिल सके। इस अवसर पर विवेक सिंह, बलकार सिंह, दविंदर सिंह, दलीप सिंह, कुलदीप सिंह, बाला सलारिया, पवन सिंह, सूरत सिंह, सुखदीप सिंह, सौरभ सिंह, सुखदेव सिंह आदि मौजूद थे।
ਜੀ।
ਜੋਗਿੰਦਰ ਸਿੰਘ ਨਾਂ ਜੀ।
ਕੀ ਮਾਮਲਾ ਜੀ ਇਹ?
ਮਾਮਲਾ ਇਹ ਹੈ ਜੀ, ਸਾਡੇ ਪਿੰਡ ਦੇ ਪਿਛਲੇ ਸਾਲ ਤੋਂ ਹੀ ਜਿਹੜੇ ਪਿਛਲਾ ਪਲਾਨ ਹੋਇਆ, ਉਹਦੇ 'ਚ ਵੀ ਐਸਸੀ ਸੀਟ ਸੀ, ਉਹਦੇ ਵਿੱਚ ਐਸਸੀ ਹੀ ਮੈਂਬਰ ਸੀ ਅਤੇ ਇੱਕ ਜਨਰਲ ਮੈਂਬਰ ਸੀ। ਹੁਣ ਆਬਾਦੀ ਸਾਡੀ ਚਾਰ ਸੌ ਵੋਟ ਹੋਣਾ ਜੀ ਘੱਟ ਤੋਂ ਘੱਟ।
ਕਿੰਨੀ ਆਬਾਦੀ ਹੈ ਪਿੰਡ ਦੀ?
ਚਾਰ ਚਾਰ ਜਨਰਲ ਦੋ ਸੌ ਜਨਰਲ ਹੋਣੀ ਆ, ਦੋ ਸੌ ਕੋਲੋਂ ਉੱਪਰ ਪੰਜਾਹ ਪਰਸੈਂਟ ਸਭ ਕੁਛ ਜੀ, ਅੱਧਾ ਅੱਧਾ ਜੀ।
ਜਨਰਲ ਕਿੰਨੀ ਹੈ ਤੇ ਐਸਸੀ ਕਿੰਨੀ ਹੈ? ਅੱਛਾ, ਫਿਰ ਕੀ ਮਸਲਾ ਕੀ ਹੈ?
ਮਸਲਾ ਇਹ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਵੀ ਹਿੱਸਾ ਦਿੱਤਾ ਜਾਏ, ਸਾਡੇ ਜਾਂ ਮੈਂਬਰ ਵਧਾਏ ਜਾਣ ਜਾਂ ਕੁਛ ਤੋਂ ਕੁਛ ਕੀਤਾ ਜਾਏ।
ਕੀ ਲਿਸਟ ਦੇ ਵਿੱਚ ਕੀ ਹੈ ਇਸ ਵੇਲੇ?
ਲਿਸਟ ਦੇ ਵਿੱਚ ਇਹ ਹੈ ਕਿ ਦੋ ਜਿਹੜੇ ਚਾਰ ਨੇ, ਚਾਰ ਐਸਸੀ ਮੈਂਬਰ ਹੈਗੇ ਨੇ, ਇੱਕ ਲੇਡੀ ਹੈਗੀ ਹੈ, ਔਰਤ ਦਿੱਤੀ ਗਈ ਆ। ਉਹਦੇ ਵਿੱਚ ਜਿਹੜੀ ਦਿੱਤੀ ਗਈ ਆ, ਉਹਦੇ ਵਿੱਚ ਜਰਨਲ ਜਿਹੜੀ ਦਿੱਤੀ ਗਈ, ਉੱਥੇ ਜਰਨਲ ਕੋਈ ਬੰਦਾ ਹੀ ਨਹੀਂ ਹੈਗਾ, ਸਾਰੇ ਐਸਸੀ ਸੀਟ ਹੈਗੀ ਆ ਉੱਥੇ। ਐਸਸੀ ਵਾਰਡ ਅਸੀਂ ਕਹਿੰਦੇ ਆ ਕਿ ਇਹਨੂੰ ਬਦਲ ਕੇ ਜਾਂ ਐਸਸੀ ਜਿਹੜੇ ਆ ਉਹਨੂੰ ਕੱਟ ਕੇ ਜਾਂ ਜਰਨਲ ਸਰਪੰਚੀ ਕੀਤੀ ਜਾਵੇ ਅਤੇ ਜਾਂ ਜਰਨਲ ਜਿਹੜੇ ਮੈਂਬਰ ਵਧਾਏ ਜਾਣ।
ਕੀ ਮੰਗ ਕੀ ਕਰਦੇ ਹੋ?
ਕੀ ਨਾਮ ਬਈ?
ਮੇਰਾ ਨਾਮ ਦਵਿੰਦਰ ਸਿੰਘ ਜੀ।
ਕੀ ਮਸਲਾ ਕੀ ਹੈ ਜੀ?
ਮਸਲਾ ਦੇਖੋ ਜੀ, ਇਹੋ ਹੀ ਪਿੰਡ ਦਾ ਵੀ ਸਾਰੀ ਸੀਟਾਂ ਇਹਨਾਂ ਰਿਜ਼ਰਵ ਕਰਤੀਆਂ ਤੇ ਜਦੋਂ ਕਿ ਅੱਧੋ ਅੱਧ ਪਿੰਡ ਦੀ ਆਬਾਦੀ ਹੈ ਤੇ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਤੇ ਪਹਿਲਾਂ ਵੀ ਕਹਿੰਦੇ ਪਿਛਲੇ ਸਾਲ ਪਿਛਲੇ
ਪਿਛਲੇ ਸਾਲ ਵੀ ਹਾਂ, ਹਾਂਜੀ ਹਾਂਜੀ ਪਿਛਲੇ ਸਾਲ ਵੀ ਇਸ ਤਰ੍ਹਾਂ ਹੀ ਤੇ ਐਕਟਾਂ ਵੀ ਉਸੇ ਤਰ੍ਹਾਂ ਹੀ।
ਅੱਜ ਕੱਲ੍ਹ ਕੀ ਹੈ, ਕੀ ਹੈ ਲਿਸਟ ਦੇ ਵਿੱਚ ਕੀ ਪੜਿਆ ਤੁਸੀਂ?
ਲਿਸਟ ਦੇ ਵਿੱਚ ਇਹੋ ਹੀ ਵੀ ਸਾਰੀਆਂ ਲੇਡੀਜ਼ ਕਰਤੀਆਂ ਐਸਸੀ ਤੇ ਜੈਂਟਸ ਕੋਈ ਵੀ ਨਹੀਂ ਤੇ ਨਾ ਕੋਈ ਜਰਨਲ ਜਰਨਲ ਵਾਸਤੇ ਕੋਈ ਨਹੀਂ ਜੀ, ਜਰਨਲ ਹੈਗਾ ਹੀ ਨਹੀਂ।
ਜਨਰਲ ਲਈ ਕੀ? ਤੇ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਜਾਂ ਤੇ ਸਰਪੰਚੀ ਉਧਰ ਕਰ ਦੇਣ ਜਾਂ ਅੱਧੋ ਅੱਧ ਕਰ ਦੇਣ, ਬਰਾਬਰ ਕਰ ਦੇਣ।
ਠੀਕ ਹੈ। ਹਾਂਜੀ ਬਾਪੂ ਜੀ, ਫੜੋ ਬੀੜੀ ਇੱਕ ਮਿੰਟ।
ਨਹੀਂ ਮਾਰੀ ਆਓ ਤੁਸੀਂ।
ਨਹੀਂ।
ਬਾਲਾ ਸਲਾਰੀਆ।
ਕੀ ਮਸਲਾ ਕੀ ਹੈ ਜੀ, ਇਹ ਨਵੀਂ ਲਿਸਟ ਜੋ ਡੀਸੀ ਵੱਲੋਂ ਕੱਢੀ ਗਈ ਸੀ ਪਿੰਡ ਦੀ ਐਸਟੀ ਰਾਖਵੀਂ ਸੀਟਾਂ ਨੂੰ ਲੈ ਕੇ?
ਸਭ ਤੋਂ ਪਹਿਲਾਂ ਰਕੇਸ਼ ਜੀ, ਤੁਹਾਡਾ ਔਰ ਤੁਹਾਡੀ ਟੀਮ ਦਾ ਇਸ ਪਿੰਡ 'ਚ ਆਉਣ ਲਈ ਨਿੱਘਾ ਸਵਾਗਤ ਹੈ। ਤੁਸੀਂ ਸਾਡੀ ਗੱਲ ਸੁਣਨ ਲਈ ਇੱਥੇ ਆਏ। ਬਾਕੀ ਵਿਸਤਾਰ ਦੇ ਵਿੱਚ ਪਿੰਡ ਦੇ ਸੀਨੀਅਰ ਬੰਦਿਆਂ ਦੱਸ ਦਿੱਤਾ ਕਿ ਪਿਛਲੇ ਸਾਲ ਵੀ ਇੱਥੇ ਇਹੋ ਕੰਡੀਸ਼ਨ ਸੀ। ਸੀਟ ਜਿਹੜੀ ਹੈ ਸਰਪੰਚ ਦੀ, ਉਹ ਐਸਸੀ ਰਿਜ਼ਰਵ ਸੀ ਔਰ ਮੈਂਬਰ ਸੀ ਜਿਹੜੇ, ਉਹਨਾਂ ਵਿੱਚੋਂ ਪੰਜਾਂ ਦੇ ਵਿੱਚੋਂ ਇੱਕ ਮੈਂਬਰ ਜਿਹੜਾ ਜਨਰਲ ਸੀ। ਔਰ ਇਸ ਵਾਰ ਵੀ ਸੀਟ ਰਿਜ਼ਰਵ ਐਸਸੀ ਹੈ ਔਰ ਮੈਂਬਰ ਫਿਰ ਜਿਹੜੇ ਨੇ ਸਾਰੇ ਦੇ ਸਾਰੇ ਜਿਹੜੇ ਐਸਸੀ ਕਰ ਦਿੱਤੇ ਨੇ। ਇਹ ਸਰਾਸਰ ਜਿਹੜਾ ਇੱਕ ਧੱਕਾ ਹੈ। ਇੱਕ ਸਮਾਜਿਕ ਸੰਤੁਲਨ ਬਣਾਉਣ ਦੇ ਵਾਸਤੇ ਚਾਹੀਦਾ ਸੀ ਇਹਨਾਂ ਨੂੰ ਵੀ ਕੁਛ ਸੀਟਾਂ ਜਿਹੜੀਆਂ ਉਹ ਬੀਸੀ ਕਰਨੀਆਂ ਚਾਹੀਦੀਆਂ ਸੀਗੀਆਂ, ਕੁਛ ਸੀਟਾਂ ਜਿਹੜੀਆਂ ਜਨਰਲ ਕਰ ਦੇਣੀਆਂ ਚਾਹੀਦੀਆਂ ਸੀਗੀਆਂ। ਅਗਰ ਸਰਪੰਚੀ ਸੀਟ ਜਿਹੜੀ ਐਸਸੀ ਹੈ ਤੇ ਮੈਂਬਰਾਂ ਦੀ ਸੀਟਾਂ ਦਾ ਇੱਕ ਸਮਾਜਿਕ ਸੰਤੁਲਨ ਬਣਾ ਕੇ ਰੱਖਣਾ ਚਾਹੀਦਾ ਸੀ, ਜਿਹੜਾ ਨਹੀਂ ਬਣਾ ਕੇ ਰੱਖਿਆ, ਉਹਦੇ ਲਈ ਆਈ ਪਿੰਡ ਸਾਰਾ ਰੋਸ ਵਿਅਕਤ ਕਰ ਰਿਹਾ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਹਾਂ ਵੀ ਥੋੜ੍ਹਾ ਜਿਹਾ ਕੁਛ ਸੀਟਾਂ ਜਿਹੜੀਆਂ ਬੀਸੀ ਕੀਤੀਆਂ ਜਾਣ, ਕੁਛ ਸੀਟਾਂ ਜਿਹੜੀਆਂ ਜਨਰਲ ਕੀਤੀਆਂ ਜਾਣ। ਇਹੋ ਮੰਗ ਹੈ ਸਾਡੀ ਪ੍ਰਸ਼ਾਸਨ ਅੱਗੇ।